ਹੋ ਕੇ ਦਿਖਾ ਦਈਏ। ਥਣ ਜਿਹੜਾ ਲੱਗਿਆ ਲੇਵੇ ਨੂੰ ਹਨਾ, ਉਹ
ਇਹਨੇ 29-30 ਕਿਲੋ ਦੂਜੇ ਸੂਏ ਕੱਢੀ ਗਈ ਹੈ।
ਠੀਕ ਹੈ, ਅੱਛਾ।
ਜੇ ਕਈ ਵਾਰ ਲੇਬਰ ਦਾ ਕੰਮ ਅੜ ਜਾਂਦਾ, ਫੇਰ ਔਖਾ ਹੋ ਜਾਂਦਾ।
ਫਿਰ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੇਅੰਤ ਕੋਲੇ ਪਹੁੰਚੇ ਹੋਏ ਆਂਗੇ। ਬਾਈ ਬੇਅੰਤ ਕੋਲੇ ਨਾ ਇੱਕ ਜਿਹੜੀ ਆਹ ਤਾਜੀ ਸੂਈ ਗਾਂ ਆ ਗਈ ਮਿੱਤਰੋ, ਇਹਦੀ ਨਾ ਮੇਨ ਵੀਡੀਓ ਰਹੂਗੀ, ਪਰ ਜਿਹੜੇ ਬਾਈ ਦੇ ਨਾ ਘਰੇ ਪਸ਼ੂ ਰੱਖੇ ਹੋਏ ਆ ਹੋਰ, ਆਪਾਂ ਨਾ ਉਹ ਵੀ ਤੁਹਾਨੂੰ ਦਿਖਾ ਦਈਏ। ਇੱਧਰਲੇ ਪਾਸੇ ਆ ਗਈਆਂ ਬਾਈ ਦੀਆਂ ਜਿਹੜੀਆਂ ਸਾਰੀਆਂ ਸਾਰੀਆਂ ਇੱਧਰ ਗਾਵਾਂ ਜਿਹੜੀਆਂ ਨਾ, ਇਹ ਮੇਨ ਜਿਹੜੀ ਹੈਗੀ ਨਾ ਬਾਈ ਗਾਵਾਂ ਤੇ ਮੱਝਾਂ ਰੱਖਦਾ, ਦੁੱਧ ਪਾਉਣ ਦਾ ਕੰਮ ਕਰਦਾ ਬਾਈ। ਤੇ ਬਾਈ ਦਾ ਜੇ ਗੱਲ ਕਰ ਲਈਏ, ਸ਼ਹਿਰ ਵੀ ਜਿਹੜਾ ਹੈਗਾ ਨਾ ਬਰਨਾਲਾ, ਉਹ ਨੇੜੇ ਪੈਂਦਾ ਗਾ। ਇਹ ਤਾਂ ਆ ਗਈਆਂ ਬਾਈ ਦੀਆਂ ਮੱਝਾਂ, ਤੇ ਇੱਧਰਲੇ ਪਾਸੇ ਜਿਹੜੀਆਂ ਹੋਰ ਗਾਵਾਂ ਨੇ ਘਰੇ ਹਨਾ, ਉਹ ਵੀ ਤੁਸੀਂ ਦੇਖ ਲਓ, ਨਿਗਾਹ ਮਾਰ ਲਓ। ਇਸ ਘਰੋਂ ਨਾ ਆਪਣੀ ਘੱਟੋ ਘੱਟ ਮਿੱਤਰੋ ਇਹ ਦੂਜੀ ਤੀਜੀ ਵੀਡੀਓ ਆ, ਤੇ ਪਹਿਲਾਂ ਵੀ ਬਾਈ ਨਾ ਇੱਕ ਗਾਵਾਂ ਵੇਚੀਆਂ ਸੀ ਬਾਈ ਨੇ। ਤੇ ਅੱਜ ਆਪਾਂ ਫੇਰ ਤੁਹਾਨੂੰ ਇੱਕ ਜਿਹੜੀ ਹੈਗੀ ਹੈ ਪਹਿਲੇ ਨੰਬਰ ਤੇ ਆਪਾਂ ਦਿਖਾਈ ਹੈ, ਉਸ ਗਾਂ ਦੀ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ। ਤੇ ਕੀ ਜਾਣਕਾਰੀ ਦਿੰਦਾ ਬਾਈ ਬੇਅੰਤ ਇਸ ਗਾਂ ਦੀ ਹਨਾ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਜੇ ਰੇਟ ਚੰਗਾ ਲੱਗਿਆ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਬੇਅੰਤ ਹੈ ਜੀ, ਪਿੰਡ ਹੰਡਿਆਇਆ।
ਠੀਕ, ਅੱਛਾ, ਬਰਨਾਲੇ ਦੇ ਤਾਂ ਜਮਾ ਵਿੱਚ ਹੀ ਰਹਿ ਗਿਆ।
ਹਾਂਜੀ ਹਾਂਜੀ, ਜਮਾ ਨਾਲ ਹੀ ਆ ਗਿਆ ਹੰਡਿਆਇਆ, ਜਿਹੜਾ ਇਹ ਆਊਟਲੈਟ ਬਣਿਆ ਹੋਇਆ ਆਪਣਾ, ਉੱਥੋਂ ਸੜਕ ਮੁੜਦੀ ਹੈ, ਬਸ ਉਹਦੇ ਨੇੜੇ ਹੀ ਹੈ, ਖੇਤਾਂ 'ਚ ਘਰ ਆ ਗਿਆ।
ਹਾਂ, ਖੇਤਾਂ 'ਚ ਘਰ ਆ ਗਿਆ। ਅੱਛਾ ਬੇਅੰਤ, ਆਪਣੀ ਮੈਨੂੰ ਭੁਲੇਖਾ ਜਿਹਾ ਪੈਂਦਾ, ਆਪਣੀ ਦੂਜੀ ਵੀਡੀਓ ਕਿ ਤੀਜੀ ਹੈ?
ਇਹ ਦੂਜੀ ਹੈ ਜੀ, ਪਹਿਲਾਂ ਇੱਕ ਵੱਛੀ ਵੇਚੀ ਸੀ ਸੂਈ ਵੀ ਆ, ਸੂਣ ਵਾਲੀ।
ਦੂਜੀ ਹੈ। ਹਾਂ, ਇੱਕ ਬਹਿੜ ਵਿੱਚ ਸੂਣ ਵਾਲੀ ਬਹਿੜ ਵਿੱਚ ਹੈ ਨਾ।
ਹਾਂ ਹਾਂ
ਠੀਕ ਹੈ ਗੱਲ। ਅੱਛਾ ਬੇਅੰਤ, ਜਿਵੇਂ ਹੁਣ ਤੇਰੇ ਕੋਲ ਇੱਕ ਆਹ ਗਾਂ ਆ ਗਈ ਹਨਾ,
ਹਾਂਜੀ,
ਕਦੋਂ ਸੂਈ ਇਹ?
ਇਹ ਅੱਜ ਸਵੇਰੇ ਸੂਈ ਹੈ ਜੀ, ਅੱਜ ਸਵੇਰੇ ਸੂਈ ਹੈ ਇਹ 9, 9:30 ਵਜੇ ਜੀ।
ਸਵੇਰੇ ਦੀ ਸੂਈ ਹੈ। ਠੀਕ ਹੈ।
ਤੇ ਹੁਣ ਇਹਦੀ ਜੇਰ ਜੂਰ ਪਏਗੀ, ਸਾਰਾ ਕੁਝ ਓਕੇ ਹੈ ਜੀ।
ਹਾਂ,
ਤੇ ਮਗਰ ਵੱਛਾ ਇਹਦੀ।
ਮਗਰ ਵੱਛਾ।
ਹਾਂਜੀ,
ਕਿੰਨਾ ਦੁੱਧ ਦੇਣਾ ਜਿਹੜਾ ਹੈਗਾ ਦਿੱਤਾ ਹੋਇਆ?
ਇਹ ਆਪ 40 120 ਸੀਮਨ ਦੀ ਹੈ ਜੀ ਗਾਈ।
ਠੀਕ ਹੈ।
ਇਹਨੇ ਪਹਿਲੇ ਸੂਏ 28 ਕਿਲੋ ਕੱਢਤਾ ਸੀ, ਤੇ ਉਦੋਂ ਬਾਅਦ ਦੂਜੇ ਸੂਏ ਵੀ ਇਹਨੇ 29-30 ਕਿਲੋ ਦੂਜੇ ਸੂਏ ਕੱਢੀ ਗਈ ਹੈ।
ਅੱਛਾ, ਠੀਕ ਹੈ।
ਤੇ ਹੁਣ ਇਹਦਾ ਤੀਜਾ ਸੂਆ ਹੈਗਾ, ਉਮੀਦ ਤਾਂ ਹੈਗੀ ਹੈ ਵੀ ਇੰਨਾ ਕੁ ਤਾਂ ਕੱਢੂਗੀ, ਐਦੂ ਤਾਂ ਘਟਦੀ ਨਹੀਂ ਹੈਗੀ, ਵੱਧਦੀ ਬੰਦੇ ਦੀ ਅਗਲੇ ਦੀ ਸੇਵਾ ਹੈ।
ਠੀਕ, ਸੇਵਾ ਹੈਗੀ ਵੀ 28 ਤੋਂ 30 ਲੀਟਰ ਵੱਟ ਤੇ ਪਿਆ
ਹਾਂਜੀ, ਆਰਾਮ ਨਾਲ ਆ। ਮੇਰੇ ਕੋਲੇ ਆਮ ਜੀ ਸੇਵਾ ਹੀ ਹੈ ਜੀ, ਕੋਈ ਬਾਹਲੀ ਜ਼ਿਆਦਾ ਨਹੀਂ ਹੈਗੀ, ਬਸ ਉਨੀ ਕੁ ਸੇਵਾ ਤੇ ਦੇਈ ਜਾਂਦੀ ਹੈ ਇੰਨਾ ਕੁ।
ਦੇਈ ਜਾਂਦੀ ਹੈ।
ਹਾਂਜੀ ਹਾਂ,
ਠੀਕ ਹੈ ਗੱਲ। ਫਿਰ ਆਪਾਂ ਇਹਨੂੰ ਪਹਿਲਾਂ ਤੋਰ ਕੇ ਦਿਖਾਈਏ ਹਨਾ।
ਹਾਂਜੀ ਹਾਂ, ਤੋਰ ਕੇ ਦਿਖਾਉਣਾ।
ਇਹਨੂੰ ਐਂ ਕਰੋ, ਉਧਰ ਪੱਕੇ ਥਾਂ ਤੇ ਲੈ ਚੱਲਦੇ ਆ।
ਹਾਂ, ਉਧਰ
ਇਹ ਤਾਜੀ ਸੂਈ ਹੈ ਮਿੱਤਰੋ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਹੈਗੀ। ਤੇ ਜਿਹੜੀ ਇਹ ਆ ਗਈ ਨਾ ਗਾਂ, ਜਿਹੜੇ ਸੀਮਨ ਦੀ ਬਾਈ ਦੱਸੀ ਹੈ ਬੇਅੰਤ, ਉਹਦੀ ਤਾਂ ਮਤਲਬ ਕਨਫਰਮ ਹੀ ਹੈ ਨਾ ਇਹ?
40 120 ਦੀ ਹੈ ਜੀ। ਹਾਂਜੀ ਹਾਂ, ਇਹ ਵੱਛੀ ਘਰ ਦੀ ਪਾਲੀ ਹੋਈ ਹੈ ਜੀ ਮੇਰੀ ਇਹ।
ਅੱਛਾ, ਠੀਕ ਹੈ ਗੱਲ।
ਹਾਂ,
ਲੋ ਵੀ ਇਹ ਬਾਈ ਕੋਲੇ ਜਿਹੜੀ ਤਾਜੀ ਸੂਈ ਆ ਗਈ, ਘਰ ਦੀ ਪਾਲੀ ਹੋਈ ਗਾਂ ਮਿੱਤਰੋ। ਤੇ ਲੇਵਾ ਜਿਹੜਾ ਹੈਗਾ ਆਪਾਂ ਤੁਹਾਨੂੰ ਦਿਖਾ ਦਿੰਨੇ ਹੈਗੇ। ਕੱਦ ਬੈੱਡ ਜਿਹੜਾ ਹੈਗਾ ਬਹੁਤ ਚੰਗੇ ਕੱਦ ਬੈੱਡ ਵਾਲੀ, ਬੇਲ ਵੀ ਬਹੁਤ ਆ। ਲੇਵਾ ਜਿਹੜਾ ਹੈਗਾ ਕਰਮ ਵਾਲੀ ਦਾ ਆਪਾਂ ਤੁਹਾਨੂੰ ਜਮਾ ਨੇੜੇ ਹੋ ਕੇ ਦਿਖਾ ਦਈਏ। ਥਣ ਜਿਹੜਾ ਲੱਗਿਆ ਲੇਵੇ ਨੂੰ ਹਨਾ, ਉਹ ਵੀ ਜਮਾ ਮੁੱਠੀਆਂ ਦੇ ਵਿੱਚ ਆਊਗਾ। ਅੱਛਾ, ਜਿਹੜਾ ਇਹ ਮਾੜਾ ਜਿਹਾ ਲੇਵਾ ਇੱਕ ਪਾਸਾ ਜਿਹਾ ਦਿਖਾਉਂਦੀ ਹੈ, ਕਿਵੇਂ ਇਹ ਬੇਅੰਤ?
ਇਹ ਵੈਸੀ ਹੋ ਗਿਆ ਜੀ ਇਹਨੂੰ ਆ ਹੁਣ ਇੱਕ ਤਾਂ ਇਹ ਇੱਕ ਸਾਈਡ ਜੀ ਤੇ ਬੈਠੀ ਰਹੀ ਹੈ, ਉਹਦੇ ਕਾਰਨ ਹੀ ਹੋ ਗਿਆ ਮੇਨ ਤਾਂ।
ਠੀਕ ਹੈ। ਨਹੀਂ ਉਹ ਯਾਰ ਲੇਵਾ ਲੂਵਾ ਬਹੁਤ ਖੁੱਲਾ ਹਨਾ ਬੇਅੰਤ, ਇਹ ਦੇਖ।
ਲੇਵਾ ਤਾਂ ਦੁੱਧ ਦੇ ਹਿਸਾਬ ਨਾਲ ਜੀ ਇਹ ਤਾਂ ਬਹੁਤ ਚੰਗਾ ਇਹਦਾ ਲੇਵਾ। ਇਹ ਤਾਂ ਹਜੇ ਸਵੇਰੇ ਵੀ ਆਹ ਵੱਛੀ ਨੂੰ ਪਿਆਤਾ ਸੀਗਾ ਦੁੱਧ, ਦੁਪਹਿਰੇ ਖਾਲੀ ਕਰਤੀ ਸੀਗੀ ਨਾ।
ਅੱਛਾ, ਨਾ ਕੱਢਤਾ ਦੁੱਧ ਯਾਰ।
ਤੇ ਸਵੇਰੇ ਕੱਢਤਾ ਸੀ ਕਿ ਸਵੇਰੇ ਵੱਛੀ ਰਜਾਤੀ ਸੀ ਦੁਪਹਿਰੇ ਜੇ, ਤੇ ਹੁਣ ਤਾਂ ਨਹੀਂ ਹਜੇ ਆਹ ਕਰਿਆ, ਹੁਣ ਤਾਂ ਹਜੇ ਚੋਣ ਵਾਲੀ ਹੈ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ ਗੱਲ।
ਇੱਕ ਵਾਰੀ ਹੁਣ ਖਾਲੀ ਕਰ ਦਿਆਂਗੇ। ਹਾਂਜੀ ਹਾਂ,
ਚਲੋ ਸਵੇਰੇ ਮੈਂ ਮਤਲਬ ਵੀ ਜੇਰ ਜੂਰ ਪੈ ਕੇ ਡਨ ਹੋ ਗਿਆ ਕੰਮ।
ਹਾਂਜੀ ਹਾਂ।
ਠੀਕ ਹੈ ਗੱਲ। ਤੇ ਸਵੇਰੇ ਦੁੱਧ ਕਿੰਨਾ ਫਿਰ ਬਾਲਟੀ 'ਚ ਕਿੰਨਾ ਕੱਢਿਆ ਬੇਅੰਤ?
ਤੇ ਬਾਕੀ ਇਹ ਵੱਛੀ ਰਜਾ ਕੇ ਕੱਢਿਆ ਤਾਂ ਸੀਗਾ 2-2.5 ਕਿਲੋ ਹੀ ਕੱਢਿਆ ਜੀ।
ਅੱਛਾ, 2-2.5 ਕਿਲੋ।
ਹਾਂ, ਵੱਛੀ ਰਜਾਤੀ ਸੀਗੀ ਜਮਾ।
ਠੀਕ ਹੈ, ਠੀਕ ਹੈ। ਬੰਨ ਫਿਰ ਕਰਾਂ ਆਪਾਂ ਜਿਹੜਾ ਹੈਗਾ ਰੇਟ ਹੈ ਜਿਹੜਾ ਉਹ ਬੇਅੰਤ ਤੋਂ ਪੁੱਛ ਲਈਏ। ਤਾਜੀ ਸੂਈ ਹੈ ਮਿੱਤਰਾ, ਮੈਂ ਕਹਿਣਾ ਵੀ ਤਾਂ ਕਰਕੇ ਨਹੀਂ ਫਿਰ ਨਵਾਈ ਧਵਾਈ ਹੈ ਨਾ।
ਇਹ ਨਵਾਈ ਧਮਾਈ ਬਸ ਤਾਂ ਹੀ ਨਹੀਂ ਹੈਗੀ ਜੀ, ਅੱਜ ਹੀ ਸੂਈ ਹੈ ਨਾ, ਜੇ ਤਾਂ ਇੱਕ ਦਿਨ ਵੀ ਪੈ ਜਾਂਦਾ ਫਿਰ ਤਾਂ ਨਵਾ ਦਿੰਦੇ।
ਠੀਕ ਹੈ ਗੱਲ। ਚਲੋ ਫਿਰ ਆਏ ਆ ਵੀ ਡਰ ਵੀ ਲੱਗਦਾ ਯਾਰ ਕਿ ਨਹੀਂ।
ਹਾਂ, ਡਰ ਵੀ ਲੱਗਦਾ ਜੀ। ਹਾਂ,
ਫਿਰ ਆਪਾਂ ਇਹਦਾ ਜਿਹੜਾ ਹੈਗਾ ਵੀ ਕਿੰਨੇ ਰੁਪਈਆਂ ਦੇ ਵਿੱਚ ਦੇਣੀ ਹੈ?
ਇਹ 1.15 ਮੁੱਲ ਕਰਦਾ ਜੀ ਇਹਦਾ।
ਟਾਟਾ ਪਟਾ ਹੀ ਘੜੀਸ ਦੇ ਬਸ, ਬਾਹਲਾ ਬਾਲ ਵਿੰਗ ਪਵੇ ਹੀ ਨਾ ਜਿਹੜਾ।
ਨਹੀਂ ਵੈਸੇ ਤਾਂ ਮੈਂ ਬਾਹਲਾ ਰੱਖਿਆ ਹੀ ਨਹੀਂ ਹੈਗਾ ਜੀ ਇਹਦਾ।
ਠੀਕ ਹੈ,
ਪਿਛਲੇ ਸਾਲ ਤਾਂ ਮੈਂ ਇਹਦਾ ਜ਼ਿਆਦਾ ਮੰਗਦਾ ਸੀਗਾ, ਫਿਰ ਮੈਨੂੰ ਐ ਹੋ ਗਿਆ ਵੀ ਚੱਲ ਘਰੇ ਦੁੱਧ ਘੱਟ ਜਾਊਗਾ, ਤੇ ਕੋਈ ਗੱਲ ਨਹੀਂ, ਮਾਣ ਤਾਣ ਵਿੱਚੋਂ ਇਹਦੇ ਹੋਰ ਕਰ ਦਾਂਗੇ,
ਠੀਕ ਹੈ। ਦੱਸ ਦੇ ਫਿਰ ਕਿੰਨਾ?
ਇੱਕ ਦਸ ਦੀ ਦੇ ਦਾਂਗੇ।
ਇੱਕ ਦਾ ਦੇ।
ਹਾਂ,
ਠੀਕ ਹੈ। ਨੰਬਰ ਕਿੰਨਾ ਚੱਲਦਾ ਆਪਣੇ ਕੋਲੇ?
9815880063।
ਤੇ ਦੁੱਧ ਦਾ ਕੰਮ ਮੈਨੂੰ ਐਂ ਦੱਸ ਵੀ ਕਿਵੇਂ ਜਿਹੜਾ ਹੈਗਾ ਤੂੰ ਕਿਹੜੇ ਹਿਸਾਬ ਤਰੀਕੇ ਨਾਲ ਕਰਦਾ ਵੀ?
ਇਹ ਆਪਣਾ ਵੈਸੇ ਤਾਂ ਡੈਰੀਆਂ 'ਚ ਹੀ ਚੱਲਦਾ ਜੀ ਕੰਮ, ਤੇ ਘਰੋਂ ਹੀ ਲੈ ਜਾਂਦੇ ਨੇ ਇੱਥੋਂ ਆ ਕੇ, ਪਰ ਵਿੱਚ ਇੱਕ ਦੋ ਘਰ ਆਪਣੇ ਬਾਨਾਂ ਤੇ ਵੀ ਲੱਗੇ ਹੋਏ ਨੇ।
ਅੱਛਾ, ਹੂੰ, ਬਾਨਾਂ ਤੇ ਲੱਗੇ ਹੋਏ ਆ। ਠੀਕ ਹੈ।
ਹਾਂ, ਉਹ ਵੀ ਜਾਈ ਜਾਂਦਾ।
ਉਹ ਕੰਮ ਕਿਵੇਂ ਲੱਗਦਾ ਤੈਨੂੰ, ਜਿਵੇਂ ਤੇਰੇ ਕੋਲ ਮੱਝਾਂ ਵੀ ਰੱਖੀਆਂ, ਗਾਵਾਂ ਵੀ ਰੱਖੀਆਂ?
ਨਹੀਂ ਕੰਮ ਉਹ ਤਾਂ ਠੀਕ ਹੈ ਜੀ, ਵਧੀਆ ਕੰਮ ਹੈ, ਪਰ ਬਸ ਠੀਕ ਹੈ ਵਧੀਆ, ਜੇ ਲੇਬਰ ਮਿਲਦੀ ਰਹੇ ਤਾਂ ਚੰਗਾ, ਜੇ ਕਈ ਵਾਰ ਲੇਬਰ ਦਾ ਕੰਮ ਅੜ ਜਾਂਦਾ ਫੇਰ ਔਖਾ ਹੋ ਜਾਂਦਾ।
ਅੱਛਾ ਅੱਛਾ, ਫਿਰ ਤਾਂ ਜਮਾ ਕਹਿੰਦੇ ਹੁੰਦੇ ਵੀ
ਹਾਂ, ਫੇਰ ਤਾਂ ਐਂ ਹੁਣ ਖੇਤੀ ਵੀ ਆਪ ਨੂੰ ਕਰਨੀ ਹੈ, ਤੇ ਇੱਧਰਲੇ ਪਾਸੇ ਫਿਰ ਇੰਨਾ ਇਹ ਤਾਂ ਡਿਊਟੀ ਭਾਲਦੀਆਂ ਨੇ 24 ਘੰਟੇ।
ਹਾਂ 24 ਘੰਟੇ ਡਿਊਟੀ ਹੈ।
ਹਾਂ, ਕਿਸੇ ਪਸ਼ੂ ਨੇ ਰਾਤ ਨੂੰ ਸੂਣਾ, ਕਿਸੇ ਨੇ ਕਦੋਂ ਸੂਣਾ।
ਠੀਕ ਹੈ ਗੱਲ, ਸਹੀ ਗੱਲ ਆ। ਲੋ ਵੀ ਇਹ ਸੀ ਨਾ ਬਾਈ ਬੇਅੰਤ ਕੋਲੇ ਗਾਂ ਜਿਹੜੀ ਹੈਗੀ ਆਪਾਂ ਤੁਹਾਨੂੰ ਦਿਖਾਈ ਹੈ ਜਿਹੜੀ। ਤੇ ਜਿਹੜੀ ਇੱਕ ਗੱਲ ਹੋਰ ਆ, ਮੈਂ ਬੇਅੰਤ ਨੂੰ ਪਹਿਲਾਂ ਵੀ ਪੁੱਛਿਆ ਸੀਗਾ ਵੀਡੀਓ ਬਣਾਉਣ ਤੋਂ ਵੀ ਬੇਅੰਤ ਜਿਹੜਾ ਹੈਗਾ ਵੀ ਦੁੱਧ ਜਿਹੜਾ ਹੈਗਾ, ਦੁੱਧ ਜਿਹੜਾ ਕਹਿੰਦਾ ਵੀ 28 ਤੋਂ 30 ਲੀਟਰ ਗਰੰਟੀ ਵਾਲਾ ਰਹੂਗਾ।
ਨਹੀਂ ਆਪਾਂ ਝੂਠ ਬੋਲ ਕੇ ਕੁਛ ਨਹੀਂ ਦਿੱਤਾ ਜੀ, ਨਹੀਂ ਹੁਣ ਵਿੱਚ ਕਈ ਸੂਏ ਵੀ ਘੱਟ ਦੱਸ ਦਿੰਦੇ ਨੇ।
ਠੀਕ ਹੈ।
ਤੇ ਇਹ ਅੱਜ ਤੀਜੇ ਸੂਈ ਹੈ, ਇਹਦਾ ਮੈਨੂੰ ਲੱਗਦਾ ਵੀ ਇਹਦੇ ਡੇਟ ਆਫ ਬਰਥ ਵੀ ਮੇਰੇ ਕੋਲੇ ਕਾਪੀ ਤੇ ਲਿਖਿਆ ਪਿਆ, ਜੇ ਕਿਸੇ ਬੰਦੇ ਨੂੰ ਚਾਹੀਦਾ ਹੋਇਆ ਉਹ ਵੀ ਆਪਾਂ ਐਂ ਦੱਸ ਦਾਂਗੇ ਵੀ ਇਹਦੀ ਕਿੰਨੀ ਉਮਰ ਹੈ, ਕਿੰਨੇ ਸਾਲ ਦੀ ਹੈ।
ਅੱਛਾ, ਠੀਕ ਹੈ ਗੱਲ,
ਆਪਾਂ 10-15 ਹਜ਼ਾਰ ਪਿੱਛੇ ਝੂਠ ਬੋਲਣਾ ਹੀ ਨਹੀਂ।
ਸਹੀ ਗੱਲ ਹੈ।
ਹਾਂ, ਬਾਕੀ ਆ ਦੁੱਧ ਦਾ ਤਾਂ ਬੰਦਾ ਜੇ ਕੋਈ ਜਾਣਕਾਰ ਹੈ ਵੈਸੇ ਵੀ ਪਤਾ ਲੱਗ ਜੂ ਦੇਖ ਕੇ, ਤੇ ਦੁੱਧ ਤਾਂ ਇੰਨਾ ਦਿੱਤਾ ਹੋਇਆ ਜੀ ਇਹਨੇ।
ਨਹੀਂ ਚਲੋ ਚੰਗੀ ਗੱਲ। ਹਾਂ, ਠੀਕ ਹੈ ਗੱਲ,
ਹਾਂ, 28-30 ਲੀਟਰ ਤਾਂ ਆਮ ਸੇਵਾ ਤੇ ਦਿੰਦੀ ਹੈ।
ਠੀਕ ਹੈ ਗੱਲ। ਲਓ ਵੀ ਦੱਸਿਓ ਜਰੂਰ ਕਿਵੇਂ ਲੱਗੀ ਵਹਿੜ। ਬਾਕੀ ਤੁਸੀਂ ਭਈ ਇੱਥੇ ਆ ਕੇ ਆਪਦੀ ਭਲਾ ਚਾਰ ਡੰਗ ਚਵਾਈ ਕਰ ਲਿਓ, ਠੀਕ ਹੈ।
ਹਾਂਜੀ ਹਾਂ।
ਚਵਾਈ ਕਰਕੇ ਜਿਹੜੀ ਹੈਗੀ ਗਾਂ ਤੁਸੀਂ ਲਿਜਾ ਸਕਦੇ ਹੋ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ।